ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, 17 ਸਤੰਬਰ ਦਾ ਅੱਜ ਦਿਨ ਹੈ ਤੇ ਮੌਸਮ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਅੱਜ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਸੋ ਇਸ ਲਈ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਲਗਭਗ ਸਵੇਰ ਦੇ 8 ਵਜੇ ਚੱਲੇ ਆ, 7:45 ਦਾ ਟਾਈਮ ਹੋਣ ਜਾ ਰਿਹਾ ਤੇ ਪੰਜਾਬ ਦਾ ਮੌਸਮ ਸਵੇਰ ਵੇਲੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਹੀ ਬਣਿਆ ਹੋਇਆ। ਕੱਲ੍ਹ ਜਿਹੜਾ ਜਾਂ ਬੱਦਲ ਖਾਸ ਤੌਰ 'ਤੇ ਹਿਮਾਚਲ ਦੇ ਵਿੱਚ ਬਣਿਆ ਸੀ ਤੇ ਉਹ ਬੱਦਲ ਉੱਤਰਾਖੰਡ ਵੱਲ ਇਸ ਵੇਲੇ ਕਾਰਵਾਈਆਂ ਪਾ ਰਿਹਾ ਤੇ ਉੱਤਰਾਖੰਡ ਦੇ ਬਹੁਤੇ ਖੇਤਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ ਜਿਹੜੇ ਆ ਮੀਂਹ ਦਰਜ ਹੋ ਰਹੇ ਨੇ ਤੇ ਨਾਲ ਲੱਗਦੇ ਪੱਛਮੀ ਯੂਪੀ ਦੇ ਭਾਗਾਂ ਦੇ ਵਿੱਚ ਵੀ ਜਿਹੜੇ ਮੀਂਹ ਦਰਜ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਬੁਲੰਦਸ਼ਹਿਰ, ਮੇਰਠ, ਮੁਜ਼ੱਫਰਨਗਰ, ਮੁਰਾਦਾਬਾਦ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗ ਰਹੇ ਨੇ। ਚੰਡੀਗੜ੍ਹ, ਮੋਹਾਲੀ, ਪੰਚਕੂਲਾ ਇਹਨਾਂ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਲੱਗੇ ਸੀ। ਇਸ ਤੋਂ ਇਲਾਵਾ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਕੱਲ੍ਹ ਨਹੀਂ ਹੋਏ। ਸੋ ਅੱਜ ਦੀ ਜੇਕਰ ਗੱਲ ਕਰੀਏ, ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਦੁਪਹਿਰ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ। ਗਰਾਊਂਡ ਲੈਵਲ 'ਤੇ ਪੱਛਮੀ ਸਿਸਟਮ ਦੀ ਜਿਹੜੀ ਮੌਜੂਦਗੀ ਆ ਉਹ ਬਣੀ ਹੋਈ ਹੈ, ਪਰ ਅੱਜ ਜਿਹੜੇ ਮੋਟੇ ਤੌਰ 'ਤੇ ਆਸਾਰ ਨੇ ਉਹ ਪੁਆਧ ਖੇਤਰ ਵੱਲ ਹੀ ਨੇ, ਯਾਨੀ ਕਿ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਕੁਝ ਖੇਤਰ ਲੁਧਿਆਣੇ ਦੇ ਹੋ ਸਕਦੇ ਨੇ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵੀ ਕੁਝ ਖੇਤਰ ਇਹਦੇ ਵਿੱਚ ਹੋ ਸਕਦੇ ਨੇ ਤੇ ਹੁਸ਼ਿਆਰਪੁਰ, ਨਵਾਂਸ਼ਹਿਰ ਤੇ ਹੋ ਸਕਦਾ ਪਠਾਨਕੋਟ। ਇਹਨਾਂ ਖੇਤਰਾਂ ਵੱਲ ਜੇਕਰ ਬੱਦਲ ਬਣਿਆ ਤੇ ਇਹਨਾਂ ਖੇਤਰਾਂ ਨੂੰ ਕਵਰ ਕਰੇਗਾ। ਜੇਕਰ ਹੁਸ਼ਿਆਰਪੁਰ ਵਾਲੇ ਪਾਸੇ ਬੱਦਲ ਬਣਦਾ ਤੇ ਫਿਰ ਜਲੰਧਰ, ਕਪੂਰਥਲਾ ਦੇ ਵੀ ਕੁਝ ਖੇਤਰ ਮੀਂਹ ਨਾਲ ਕਵਰ ਹੋ ਸਕਦੇ ਨੇ। ਸੋ ਕੁੱਲ ਮਿਲਾ ਕੇ ਇਹਨਾਂ ਖੇਤਰਾਂ ਤੱਕ ਮੀਂਹ ਦੀਆਂ ਕਾਰਵਾਈਆਂ ਅੱਜ ਸੀਮਿਤ ਰਹਿਣ ਦੇ ਆਸਾਰ ਨੇ। ਇਸ ਤੋਂ ਇਲਾਵਾ ਜੀ ਗੁਰਦਾਸਪੁਰ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਭਾਵੇਂ ਉਹ ਅੱਜ ਲੱਗ ਜਾਣ, ਭਾਵੇਂ ਕੱਲ੍ਹ ਲੱਗ ਜਾਣ। ਇੱਧਰ ਅੱਜ ਆਪਾਂ ਹਰਿਆਣੇ ਵੱਲ ਤੇ ਪੰਚਕੂਲਾ, ਯਮੁਨਾ ਨਗਰ, ਅੰਬਾਲਾ, ਕੈਥਲ, ਕੁਰੂਕਸ਼ੇਤਰ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ। ਬੱਦਲ ਜੇਕਰ ਇੱਧਰ ਪੁਆਧ ਵਾਲੇ ਪਾਸੇ ਬਣਦਾ ਤੇ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਲੱਗਣਗੇ, ਭਾਵੇਂ ਹਲਕੇ ਤੋਂ ਲੈ ਕੇ ਦਰਮਿਆਨੇ ਤੌਰ 'ਤੇ ਲੱਗਣ। ਸੋ ਆਉਣ ਵਾਲੇ ਦਿਨ ਮੀਂਹਾਂ ਵਾਲੇ ਹੋਣਗੇ ਜੀ, ਇਹ ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ, ਪਰ ਮੀਂਹ ਕੋਈ ਬਹੁਤੇ ਖਾਸ ਨਹੀਂ ਹੋਣਗੇ। ਜਿਹੜਾ ਪੱਛਮੀ ਸਿਸਟਮ ਸਰਗਰਮ ਹੈ, ਇਹ ਹਲਕੇ ਲੈਵਲ ਦਾ ਸਿਸਟਮ ਹੈ ਤੇ ਕੋਈ ਬਹੁਤਾ ਵੱਡਾ ਪ੍ਰਭਾਵ ਇਹਨੇ ਪਾਉਣਾ ਨਹੀਂ ਹੈ। ਕੁਛ ਖੇਤਰਾਂ ਦੇ ਵਿੱਚ ਮੀਂਹ ਦੇਵੇਗਾ ਤੇ ਬਹੁਤੇ ਖੇਤਰ ਜਿਹੜੇ ਮੀਂਹਾਂ ਤੋਂ ਸੱਖਣੇ ਰਹਿ ਵੀ ਸਕਦੇ ਨੇ। ਫਿਲਹਾਲ ਅਸੀਂ ਤੁਹਾਨੂੰ ਅਪਡੇਟ ਜਿਹੜੀ ਆ ਰੈਗੂਲਰ ਤੌਰ 'ਤੇ ਕਰਦੇ ਰਹਾਂਗੇ। ਦੁਪਹਿਰ ਬਾਅਦ ਅੱਜ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ, ਸੋ ਕਿੱਥੇ ਕਾਰਵਾਈਆਂ ਪਾਉਂਦੇ ਨੇ ਇਹ ਵਕਤ ਦੱਸੇਗਾ। ਦੁਪਹਿਰ ਬਾਅਦ ਫਿਰ ਤੋਂ ਇੱਕ ਵਾਰ ਲਾਈਵ ਆ ਕੇ ਤੁਹਾਨੂੰ ਅਪਡੇਟ ਦਿੱਤੀ ਜਾਵੇਗੀ। ਧੰਨਵਾਦ।